ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ ਤੁਹਾਡੇ ਆਪਣੇ ਚੈਨਲ ਪੰਜਾਬ ਫਾਰਮ ਦੇ ਵਿੱਚ। ਸਭ ਤੋਂ ਪਹਿਲਾਂ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਦਾ ਬਟਨ ਦਬਾਓ। ਹਾਂਜੀ ਦੋਸਤੋ, ਅੱਜ ਆਪਾਂ ਲੈ ਕੇ ਆਏ Sawraj ਸੱਤ ਸੌ ਪੈਂਤੀ ਦੋ ਹਜ਼ਾਰ ਅੱਠ ਮਾਡਲ ਜੀ। ਬਾਹਰ ਦਾ ਨੰਬਰ ਆ ਬਾਈ ਜੀ, ਤੇਲ ਬ੍ਰੇਕ ਆ ਜੀ। ਫੋਟੋਆਂ ਵਿੱਚ ਤੁਸੀਂ ਹਾਲਤ ਟਰੈਕਟਰ ਦੀ ਦੇਖ ਸਕਦੇ ਹੋ ਜੀ। ਬਹੁਤ ਵਧੀਆ ਬਾਈਆਂ ਨੇ ਸਾਂਭਿਆ ਹੋਇਆ ਹੈ ਜੀ ਤੇ ਚੰਗੀ ਹਾਲਤ ਦੇ ਵਿੱਚ ਟਰੈਕਟਰ ਹੈ ਜੀ, ਤੇ ਟਾਇਰ ਵੀ ਠੀਕ ਠਾਕ ਹਾਲਤ ਦੇ ਵਿੱਚ ਟਰੈਕਟਰ ਦੇ ਹਨ ਬਾਈ ਜੀ। ਤੇ ਛੋਟਾ ਟਰੈਕਟਰ ਹੈ ਬਾਈ ਜੀ, ਬਹੁਤ ਜ਼ਿਮੀਂਦਾਰਾਂ ਦੇ ਲੋੜ ਮੁਤਾਬਕ ਕੰਮ ਨੂੰ ਪੂਰਾ ਕਰਦਾ ਹੈ। ਤੇ ਇਹ ਮਾਨਸਾ ਏਰੀਏ ਵਿੱਚ ਟਰੈਕਟਰ ਖੜ੍ਹਾ ਹੈ ਬਾਈ ਜੀ। ਤੇ ਵੀਡੀਓ ਵਿੱਚ ਮਾਲਕਾਂ ਦੇ ਨੰਬਰ ਤੁਹਾਨੂੰ ਵੀਡੀਓ ਦੇ ਲਾਸਟ ਦੇ ਵਿੱਚ ਮਿਲ ਜਾਵੇਗਾ। ਮਾਨਸਾ ਏਰੀਏ ਵਿੱਚ ਟਰੈਕਟਰ ਹੈ ਜੀ। ਤੇ ਤੁਸੀਂ ਦੋਸਤੋ ਖਰੀਦਣ ਤੋਂ ਪਹਿਲਾਂ ਚੰਗੀ ਤਰ੍ਹਾਂ ਵਾਹ ਕੇ, ਚਲਾ ਕੇ, ਆਪਦਾ ਟਰੈਕਟਰ ਨੂੰ ਚੈੱਕ ਕਰਕੇ, ਫਿਰ ਤਸੱਲੀ ਕਰਕੇ ਸੌਦਾ ਕਰ ਲੈਣਾ ਜੀ। ਧੰਨਵਾਦ ਜੀ।